ਸਨਮਾਨ ਕਰਦੇ ਹੋਏ ਸ਼ਰੋਮਣੀ ਅਕਾਲੀ ਦਲ ਦੇ ਸਾਡੇ ਪ੍ਰਧਾਨ ਸਾਹਿਬ ਸਾਡੇ ਅਕਾਲੀ ਦਲ ਦੇ ਜਰਨੈਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਨਮਾਨ ਕਰਦੇ ਹੋਏ ਪੰਜਾਬ ਸ਼ਰੋਮਣੀ ਅਕਾਲੀ ਦਲ ਦੇ ਜਿਨ੍ਹਾਂ ਨੇ ਕੈਦਾਂ ਕੱਟੀਆਂ ਉਹਨਾਂ ਦੀ ਇੱਕ ਯਾਦਗਾਰੀ ਤਸਵੀਰ ਖੰਨਾਲਕੇ ਵੱਲੋਂ ਨਤੇਜ ਸਿੰਘ ਖੱਟੜਾ ਸਾਰੇ ਖੱਟੜਾ ਪਰਿਵਾਰ ਕਿਉਂਕਿ ਮੈਨੂੰ ਮਾਣ ਹੈ ਮੇਰੇ ਦਾਦਾ ਜੀ ਦੀ ਤਸਵੀਰ ਇਸ ਨਾਮ ਦੇ ਵਿੱਚ ਹੈ ਅੱਗੇ ਗੱਲ ਗੁਰੂ ਪਿਆਰੀ ਸਾਧ ਸੰਗਤ ਜੀ ਗੱਜ ਕੇ ਫਤਿਹ ਬਿਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਆਪਾਂ ਇੱਥੇ ਸਰ ਕਰਨੈਲ ਸਿੰਘ ਈਸ਼ੂ ਜੀ ਤੇ ਉਹਨਾਂ ਦੇ ਸਾਥੀਆਂ ਨੂੰ ਯਾਦ ਕਰਨ ਵਾਸਤੇ ਸ਼ਰਧਾਂਜਲੀ ਪੇਟ ਕਰਨ ਵਾਸਤੇ ਕੱਟੇ ਹੁੰਦੇ ਆ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਦੇ ਦਿਨ ਮਨਾਉਂਦੀਆਂ ਜਿਹੜੀਆਂ ਕੌਮਾਂ ਆਪਣੀ ਅਗਲੀ ਪੀੜ੍ਹੀ ਨੂੰ ਆਪਣੇ ਸ਼ਹੀਦਾਂ ਦੀ ਸ਼ਹਾਦਤ ਬਾਰੇ ਉਹਨਾਂ ਦੇ ਜੀਵਨ ਬਾਰੇ ਦੱਸਦੀਆਂ ਕੋਈ ਕੌਮ ਅਗੇ ਵਾਦੀਆਂ ਸਿੱਕ ਇਤਿਹਾਸ ਦੇਖ ਲਓ ਸ਼ਹਾਦਤਾਂ ਨਾਲ ਜੁੜਿਆ ਕੁਰਬਾਨੀਆਂ ਨਾਲ ਜੁੜਿਆ ਜ਼ੁਲਮ ਦੇ ਖਿਲਾਫ ਲੜਾਈ ਲੜਨ ਵਾਸਤੇ ਜਿ ਬਣਿਆ ਅੱਜ ਦੇਸ਼ ਦਾ ਆਜ਼ਾਦੀ ਦਾ ਦਿਵਸ ਆਪ ਮਨਾ ਰਹੇ ਆਂ ਆਜ਼ਾਦੀ ਦਵਾਈ ਕਿਨੇ ਕਿਨੇ ਕੁਰਬਾਨੀਆਂ ਦਿੱਤੀਆਂ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਕਿਨੇ ਸ਼ਹਾਦਤਾਂ ਦਿੱਤੀਆਂ ਸੱਤ ਵਾਰ ਨੁਕਸਾਨ ਕਿਦਾ ਹੋਇਆ ਦੇਸ਼ਦਾਨ ਹੋਣ ਤੇ ਜੇ ਤੁਸੀਂ ਅੰਕੜੇ ਦੇਖੋ ਤੇ ਕੱਲੇ ਸਿੱਖਾਂ ਨਹੀਂ ਸੇਰਾ ਜਾਂਦਾ ਸਿੱਖ ਕੌਮ ਨੂੰ ਸੇਰਾ ਜਾਂਦਾ ਦੇਸ਼ ਨੂੰ ਆਜ਼ਾਦ ਕਰਾਉਂਦਾ ਤੁਸੀਂ ਦੇਖ ਲਓ ਮੈਂ ਇਤਿਹਾਸ ਦੀਆਂ ਕਿਤਾਬਾਂ ਪੜੀਆਂ ਮੈਂ ਇੰਟਰਨੈਟ ਤੇ ਦੇਖਿਆ ਹੈਰਾਨੀ ਜਨਕ ਚੀਜ਼ਾਂ ਸਾਹਮਣੇ ਆਈਆਂ ਅੰਗਰੇਜ਼ਾਂ ਦੇ ਹੀ ਲੜਾਈ ਅੰਗਰੇਜ਼ਾਂ ਨੂੰ ਦੇਸ਼ ਚੋਂ ਕੱਢਣ ਵਾਸਤੇ ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜੋ ਆਪਣੇ ਆਜ਼ਾਦੀ ਦੇ ਲਾੜੀਏ ਸਨ ਜਾਂ ਆਪਣੇ ਬਜ਼ੁਰਗ ਸਨ ਉਹਨਾਂ ਨੇ ਲੜਾਈਆਂ ਲੜੀਆਂ ਤੇ ਅੰਗਰੇਜ਼ਾਂ ਨੇ ਉਹਨਾਂ ਤੇ ਜ਼ੁਲਮ ਕੀਤੇ ਮੈਂ ਇਤਿਹਾਸ ਦੇਖ ਰਿਹਾ ਸੀ ਆਜ਼ਾਦੀ ਦੀ ਲੜਾਈ ਵਿੱਚ ਅੰਗਰੇਜ਼ਾਂ ਨੇ 121 ਆਪਣੇ ਫ੍ਰੀडम फाइਟਰ ਨੂੰ ਫਾਂਸੀ ਦਿੱਤੀ 121 ਲੋਕਾਂ ਨੂੰ ਫਾਂਸੀ ਦਿੱਤੀ ਤੇ ਉਹਨਾਂ 121 ਵਿੱਚੋਂ 93 ਸਿੱਖ ਸੀ ਪੂਰੇ ਦੇਸ਼ ਵਿੱਚ 121 ਲੋਕਾਂ ਨੂੰ ਫਾਂਸੀ ਅੰਗਰੇਜ਼ਾਂ ਨੇ ਦਿੱਤੀ ਤੇ 93 ਉਹਨਾਂ ਚੋਂ ਸਿੱਖ ਸੀ ਜਿਹੜੇ ਜੇਲਾਂ ਚ ਸਿੱਕੇ ਗਏ ਕਾਲਾ ਪਾਣੀ ਦੀਆਂ ਜੇਡਾਂ ਸਿੱਕੇ ਗਏ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ 2646 ਲੋਕ ਸੀ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ 2147 2646 ਚੋਂ ਥੋੜੇ ਸਿੱਖ ਭਰਾ ਸੀ ਜਲਿਆਂਵਾਲਾ ਬਾਗ 1300 ਲੋਕਾਂ ਨੂੰ ਸ਼ਹੀਦ ਕੀਤਾ ਗਿਆ 819 ਜੋ ਸਿੱਖ ਸੀ ਆਪਣੀ ਆਬਾਦੀ 1.5% ਹੈ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ 95% ਕਮਰ ਕੁਰਬਾਨੀਆਂ ਆਪਾਂ ਦਿੱਤੀਆਂ ਮੈਂ ਪਾਰਲੀਮੈਂਟ 'ਚ ਵੀ ਆ ਮੁੱਦਾ ਉਖਾਇਆ ਸੀ ਮੈਂ ਕਿਹਾ ਤੁਸੀਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹੋ ਪਰ ਜਿਹੜੀ ਕੌਮ ਨੇ ਦੇਸ਼ ਨੂੰ ਆਜ਼ਾਦ ਕਰਾਇਆ ਜਿਹੜੀ ਕੌਮ ਨੇ ਸ਼ਹਾਦਤਾਂ ਦੇ ਕੇ ਅੱਜ ਦੇਸ਼ ਨੂੰ ਆਜ਼ਾਦ ਕਰਾ ਕੇ ਨਹੀਂ ਤਰੱਕੀ ਲਿਆਂਦਾ ਉਹ ਕੌਮ ਸਿੱਖ ਕੌਮ ਹੈ ਤੇ ਤੁਸੀਂ ਉਹਨਾਂ ਨਾਲ ਕਿੰਨਾ ਵਿਤਕਰਾ ਕਰ ਰਹੇ ਹੋ ਆਪਣੀ ਕੌਮ ਹੈ ਜਿਹਦਾ ਕੋਈ ਸੂਬੇ ਦਾ ਕੋਈ ਕੈਪੀਟਲ ਹੈ ਨਹੀਂ ਥੋੜਾ دریاਵਾਂ ਦਾ ਪਾਣੀ ਖੋ ਕੇ ਰਾਜਸਥਾਨ ਦੇ ਹਰਿਆਣੇ ਨੂੰ ਦੇ ਦਿੱਤਾ ਪੰਜਾਬੀ ਬੀਸ਼ ਬੋਲਦੇ ਲਾਕੇ ਕਰ ਦਿੱਤੇ ਤੁਸੀਂ ਦੇਖ ਲੋ ਐਡੇ ਵੱਡੇ ਵੱਡੇ ਬਿੱਤ ਕੇ ਦਰਦਾਰ ਸਾਹਿਬ ਤੇ ਹਮਲੇ ਹੋਏ ਅੱਜ ਤੱਕ ਇਨਸਾਫ ਨਹੀਂ ਮਿਲਿਆ 84 ਦੇ ਕਤਲੇਆਮ ਕੀਤੇ ਗਏ ਪੂਰੇ ਦੇਸ਼ ਵਿੱਚ ਆਪਣੇ ਭੈਣ ਭਰਾਵਾਂ ਨੂੰ ਇਨਸਾਫ ਨਹੀਂ ਮਿਲਣ ਦਿੱਤਾ ਤੇ ਹੁਣ ਸਭ ਤੋਂ ਵੱਡਾ ਹਮਲਾ ਕਰ ਦਿੱਤੇ ਇਹਨਾਂ ਨੇ ਤੁਹਾਡੇ ਗੁਰੂ ਘਰਾਂ ਤੇ ਵੀ ਕਾਬਜ ਹੋਣੇ ਸ਼ੁਰੂ ਹੋ ਗਏ ਖਾਲਸਾ ਜੀ ਕਿਦੋਂ ਜਾਗੋਂਗੇ ਜਿਦੋਂ ਜਾਗੋਂਗੇ ਤੁਹਾਡੇ ਬਜ਼ੁਰਗਾਂ ਨੇ ਮਹੰਤਾਂ ਤੋਂ ਗੁਰੂ ਘਰ ਚੜਾਈ ਸੀ ਆਜ਼ਾਦ ਕਰਾਈ ਸੀ 103 ਸਾਲ ਪਹਿਲੇ ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ 103 ਸਾਲ ਪਹਿਲੇ ਉਦੋਂ ਆਪਣੇ ਬਜ਼ੁਰਗਾਂ ਨੇ ਦੇਖਿਆ ਕਿ ਸਾਨੂੰ ਇੱਕ ਸਿਆਸੀ ਪਾਰਟੀ ਚਾਹੀਦੀ ਹੈ ਜਿਹੜੀ ਆਪਣੀ ਫੌਜ ਬਣ ਕੇ ਢਾਲ ਬਣ ਕੇ ਆਪਣੀ ਕੌਮ ਦੀ ਲੜਾਈ ਲੜ ਸਕੇ ਤੇ 1 ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਅੱਜ 103 ਸਾਲ ਪੁਰਾਣੀ ਪਾਰਟੀ ਹੈ ਤੇ ਅੱਜ ਆਪਣੀ ਕੌਮ ਤੇ ਹਮਲੇ ਹੋ ਰਹੇ ਆ ਤੁਹਾਡੀ ਪਾਰਟੀ ਤੇ ਹਮਲੇ ਹੋ ਰਹੇ ਆ ਤੇ ਕਈ ਆਪਣੇ ਕੌਮ ਦੇ ਵਿੱਚ ਗੱਦਾਰ ਹੈ ਕਈ ਇਹ ਜੇ ਲੋਕ ਹੈ ਜਿਹੜੀਆਂ ਛੋਟੀ ਛੋਟੀ ਚੋਧਾਂ ਕਰਕੇ ਗਨਮੈਨਾ ਕਰਕੇ ਜਰਮਨੀਆ ਕਰਕੇ ਬਿਕ ਗਏ ਹੈ ਤੇ ਉਹਨਾਂ ਦਾ ਨਿਸ਼ਾਨਾ ਆਪਣੀ ਕੌਮ ਨੂੰ ਕਮਜ਼ੋਰ ਕਰਨਾ ਤੇ ਹਮਲੇ ਦੇ ਖਿਲਾਫ ਲੜਨ ਦੀ بجائے ਆਪਣੇ ਦੁਸ਼ਮਣਾਂ ਦਾ ਸਾਥ ਦੇ ਰਿਹਾ ਆਪਾਂ ਬੜੀ ਮੁਸ਼ਕਲ ਨਾਲ ਗੁਰੂ ਘਰ ਆਜ਼ਾਦ ਕਰਾਏ ਅੰਗਰੇਜ਼ਾਂ ਨੇ ਉਹ ਗੁਰੂ ਘਰ ਛਡਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਕਾਮਯਾਬ ਨਹੀਂ ਹੋਏ ਪਰ ਹੁਣ ਅੱਜਕੱਲ ਕੀ ਹੋ ਰਿਹਾ ਹੈ ਥੋੜੇ ਗੁਰੂ ਘਰਾਂ ਦੇ ਉੱਤੇ ਕਾਬਜ ਹੋਣਾ ਸ਼ੁਰੂ ਹੋ ਗਿਆ ਹੈ ਤੱਕ ਹਜ਼ੂਰ ਸਾਹਿਬ ਦਾ ਜਿਹੜਾ ਆਪਣਾ ਤਖਤ ਸਾਹਿਬ ਹੈ ਜਿੱਥੇ ਆਪਾਂ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਦੇਸ਼ ਚ ਦੁਨੀਆ ਚ ਲੋਕ ਉੱਥੇ ਮੱਥਾ ਟੇਕਣ ਜਾਂਦੇ ਆ ਜਿਹੜਾ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ ਉਸ ਐਕਟ ਨੂੰ ਸੈਂਟਰ ਦੀ ਸਰਕਾਰਾਂ ਨੇ ਤੋੜ ਦਿੱਤਾ ਤੇ ਹੁਣ ਜਿਹੜਾ ਐਕਟ ਬਣਾਤਾ ਉਹਦੇ ਜੋ ਇਨਾਂ ਦੇ ਚਾਪਲੂ ਸੋਣਗੇ ਉਹਨਾਂ ਨੂੰ ਮੈਂਬਰ ਬਣਾਤਾ ਜਿਹੜੀ ਆਪਣੀ ਕੌਮ ਦੇ ਵਿੱਚ ਪ੍ਰਥਾ ਹੈ ਕਿ ਆਪਾਂ ਚੁਣ ਕੇ ਆਪਣੇ ਨਮਾਇੰਦੇ ਭੇਜਦੇ ਆ ਉਹ ਪ੍ਰਥਾ ਤੋੜ ਦਿੰਦੀ ਹੈ ਤੇ ਆਪਣੇ ਚਾਹੀਤਿਆਂ ਨੂੰ ਉੱਤੇ ਕੰਟਰੋਲ ਕਰਾ ਦਿੰਦਾ ਓਵੇਂ ਹੀ ਓਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਵੀ ਅਕਾਲੀ ਦਲ ਨੇ ਮੋਰਚਾ ਲਾ ਕੇ ਥੋੜੇ ਬਜ਼ੁਰਗਾਂ ਨੇ ਮੋਰਚਾ ਲਾ ਕੇ ਉਥੇ ਇੱਕ ਨੂੰ ਕਰਾ ਨੂੰ ਦਿੱਲੀ ਆਜ਼ਾਦ ਕਰਾਇਆ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਵੋਟਾਂ ਰਹੀ ਇਲੈਕਸ਼ਨ ਹੁੰਦੇ ਸੀ ਪਰ ਅੱਜ ਆਰਐਸਐਸ ਨੇ ਕਬਜ਼ਾ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਸੁਪਰੀਮ ਪਾਰਲੀਮੈਂਟ ਐ ਸੁਪਰੀਮ ਪਾਰਲੀਮੈਂਟ ਨੂੰ ਤੋੜ ਦਿੱਤਾ ਹਰਿਆਣਾ ਅਲੱਗ ਕਰ ਦਿੱਤਾ ਤੇ ਤੁਸੀਂ ਕੱਲ ਦੇਖੋ ਵੋਟਾਂ ਨਾਲ ਅਪਾ ਕਮੇਟੀਆਂ ਬਣਾਉਣੇ ਆ ਇੰਜ਼ਾਮ ਜਿਹੜਾ ਗੁਰੂ ਘਰਾਂ ਦਾ ਕਿ ਵੋਟਾਂ ਰਾਹੀਂ ਆਪਣੀ ਕੌਮ ਕਰਦੀ ਹੈ ਤੇ ਅੱਜ ਉਹਨਾਂ ਨੇ ਆਪਣੇ ਚਾਹਤੇ ਨੋਮਿਨੇਟ ਕਰ ਦਿੱਤੇ ਐ ਟੋੜ ਦਿੱਤੇ ਕਦੋਂ ਜਾਗੋਗੇ ਜਦੋਂ ਬਾਕੀ ਬਚਿਆ ਆਪਣਾ ਪੰਜਾਬ ਦਾ ਗੁਰੂ ਘਰਾਂ ਉੱਤੇ ਵੀ ਕਾਬਜ ਹੋ ਜਾਣਗੇ ਫਿਰ ਡਾਗਪੁਰ ਤੋਂ ਦਿੱਲੀੋਂ ਜਾਂ ਹੋਰ ਕਿਸੇ ਇੱਕ ਪਾਰਟੀ ਦੇ ਹੈੱਡਕੁਆਰਟਰ ਤੋਂ ਫੈਸਲੇ ਹੋਇਆ ਕਰਨਗੇ ਕੀ ਕੀ ਮਰਿਆਦਾ ਕੀ ਮਰਿਆਦਾ ਹੋਣੀ ਚਾਹੀਦੀ ਹੈ ਆ ਹਾਲਾਤ ਆਪਣੀ ਬਣਾ ਦਿੱਤੀ ਹਲੇ ਵੀ ਆਪਾ ਸਮਝਦੇ ਨਹੀਂ ਆਪਾ ਪਛਾਨਦੇ ਨਹੀਂ ਆਪਣੇ ਕਿਹੜੇ ਅਪਰਾਏ ਕਿਹੜੇ ਐ ਜਿਹੜੇ ਹੁੰਦਾ ਗੱਲਾਂ ਵੱਡੀਆਂ ਕਰ ਦਿੰਦਾ ਆਪਣੀਆਂ ਭਾਵਨਾਵਾਂ ਨਾਲ ਖੇਡ ਜਾਂਦਾ ਤੇ ਆਪਾ ਮਗਰ ਲੱਗ ਜਾਂਦੇ ਆ ਤੇ ਫਿਰ ਪਛਤਾਉਂਦੇ ਰਹਿੰਦੇ ਆ ਤੇ ਪਛਤਾ ਕੇ ਕੀ ਹੋਊਗਾ ਨੁਕਸਾਨ ਹੁੰਦਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਛੋਣਾ ਤੁਸੀਂ ਚੰਡੀਗੜ੍ਹ ਤੋਂ ਕਿਤੇ ਪੰਜਾਬ ਚਲੇ ਜਾਓ ਜੇ ਸੜਕਾਂ ਤੇ ਜਾ ਰਹੇ ਹੋ ਅਕਾਲੀ ਦਲ ਨੇ ਬਣਾਈਆਂ ਜੇ ਵੱਡੇ ਵੱਡੇ ਚਾਰ ਲੇਨ ਐਕਸਪ੍ਰੈਸਵੇ ਤੇ ਤੁਸੀਂ ਸਫ਼ਰ ਕਰ ਰਹੇ ਹੋ ਅਕਾਲੀ ਦਲ ਨੇ ਬਣਾਇਆ ਮੈਂ ਹੁਣੀ ਆ ਰਿਹਾ ਸਿੱਖਨੇ ਜਿਹੜਾ ਮੈਂ ਦੱਸਿਆ ਆਪਣੇ ਜਿਹੜੇ ਮੇਰੇ ਨਾਲ ਬੈਠੇ ਸੀ ਆ ਜਿਹੜਾ ਪੁਲ ਦੇ ਖੰਨੇ ਸ਼ਹਿਰ ਦੇ ਵਿੱਚ ਉਹ ਵੀ ਕਾਲੀ ਦਲ ਨੇ ਬਣਾਇਆ ਹੈ ਜੇ ਕੋਈ ਕੱਸੀ ਦੇਖੋਗੇ ਨਹਿਰ ਦੇਖੋਗੇ ਉਹ ਵੀ ਕਾਲੀ ਦਲ ਨੇ ਬਣਾਈ ਹੈ ਜੇ 에어ਪੋਰਟ ਦੇਖੋਗੇ ਉਹ ਵੀ ਕਾਲੀ ਦਲ ਨੇ ਬਣਾਇਆ ਤੁਹਾਡੇ ਟਿਊਬਵਲ ਦੇ ਕਨੈਕਸ਼ਨ ਕਾਲੀ ਦਲ ਨੇ ਦਿੱਤੇ ਹੈ ਤੁਹਾਡੀਆਂ ਕੱਸੀਆਂ ਕਾਲੀ ਦਲ ਨੇ ਬਣਾਈਆਂ ਮੁਫਤ ਬਿਜਲੀ ਕਾਲੀ ਦਲ ਨੇ ਦਿੱਤੀ ਹੈ ਆਟਾ ਦਾਲ ਤੋਂ ਲੈ ਕੇ ਜੋ ਜੋ ਤੁਸੀਂ ਚੀਜ਼ਾਂ ਦੇਖਦੇ ਹੋ ਤੁਹਾਡੀ ਆਪਣੀ ਪਾਰਟੀ ਕਾਲੀ ਦਲ ਨੇ ਮੈਨੂੰ ਕੋਈ ਕਹਿੰਦਾ ਜਦੋਂ ਮੈਂ ਗੱਲਾਂ ਕੀਤੀਆਂ ਕਿ ਆ ਸਾਰਾ ਕੁਝ ਅਕਾਲੀ ਦਲ ਨੇ ਕੀਤਾ ਮੈਨੂੰ ਇੱਕ ਬੰਦਾ ਕਹਿੰਦਾ ਆ ਤਾਂ ਸਰਕਾਰਾਂ ਦੇ ਕੰਮ ਹੁੰਦੇ ਆ ਮੈਂ ਕਿਹਾ ਠੀਕ ਹੈ ਜੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਪਿਛਲੇ 5 ਸਾਲ ਕਾਂਗਰਸ ਦੀ ਸਰਕਾਰ ਸੀ ਉਹਨਾਂ ਨੇ ਜਿੰਮੇਵਾਰੀ ਕਿਉਂ ਨਹੀਂ ਸੰਭਾਲੀ ਆ ਝਾੜੂ ਵਾਲੇ ਦੀ ਸਰਕਾਰ ਭਗਵੰਤ ਮੰਦੀ ਹੈ ਆ ਕਿਉਂ ਨਹੀਂ ਜਿੰਮੇਵਾਰੀ ਸੰਭਾਲਦੇ ਆ ਕਿਉਂ ਨਹੀਂ ਕੰਮ ਕਰਦੇ ਇੱਕ ਇੱਕ ਪੁਲ ਦੱਸ ਦਿਓ ਇੱਕ ਸੜਕ ਦੱਸ ਦਿਓ ਇੱਕ ਗਲੀ ਦੱਸ ਦਿਓ ਜਿਹੜੀ ਕੋਈ ਕਾਂਗਰਸ ਨੇ ਦੇਹੋਂ ਝਾੜੂ ਵਾਲੇ ਨੇ ਬਣਾਈ ਹੈ ਆਪਣਾ ਘਰ ਹੈ ਪੰਜਾਬ ਆਪਾਂ ਇੱਥੇ ਦੇ ਰਹਿਣ ਵਾਲੇ ਆਪਾਂ ਕਿਤੇ ਜਾਣ ਨਹੀਂ ਸਕਦੇ ਆਪਣਾ ਦੇਸ਼ ਹੈ ਜੇ ਆਹ ਕਮਜ਼ੋਰ ਹੋਈ ਜਾਊਗਾ ਇਹਦੀਆਂ ਪਾਰਟੀਆਂ ਇੱਥੇ ਰਾਜ ਕਰਦੀਆਂ ਰਹਿਣੀਆਂ ਜਿਨ੍ਹਾਂ ਦੇ ਦਿਲ 'ਚ ਕੋਈ ਦਰਦ ਨਹੀਂ ਕੋਈ ਪੰਜਾਬ ਨੂੰ ਅੱਗੇ ਲਿਜਾਣ ਦਾ ਕੋਈ ਸੁਪਨਾ ਨਹੀਂ ਤੇ ਹੋਊਗਾ ਕੀ ਆਪਣਾ ਸੂਬਾ ਬਹੁਤ ਪਿੱਛੇ ਚਲੇ ਜਾਊਗਾ ਆ ਜਿਹੜੀ ਸਰਕਾਰ ਬਣੀ ਐ ਝਾੜੂ ਵਾਲੇ ਨੇ ਕਹਿੰਦੇ ਕੀ ਸੀ ਕਰ ਕੀ ਦਿਖਾਇਆ ਬੜਾ ਨਾਰਾ ਲਿਤਾ ਸੀ ਆਮ ਆਦਮੀ ਦੀ ਸਰਕਾਰ ਬਣੂਗੀ ਆ ਸਿਕਿਉਰਿਟੀ ਸਿਕਿਉਰਿਟੀ ਵਾਲੇ ਕੋਈ ਨਹੀਂ ਹੋਣਗੇ ਭਗਵੰਤ ਮਾਨ ਕੱਲਾ ਸੜਕਾਂ ਤੇ ਤੁਰਿਆ ਹੋਊਗਾ ਮੁੱਖ ਮੰਤਰੀ ਬਣ ਕੇ ਇਸੂ ਵਾਲਿਓ ਤੁਹਾਡਾ ਤਾਂ ਇੱਥੇ ਬੰਦਿਆਂ ਨੂੰ ਇਕੱਠਾ ਕਰਨਾ ਹੀ ਬੰਦ ਕਰਤਾ ਇਹਨਾਂ ਨੇ ਭਗਵੰਤ ਮਾਨ ਆਉਂਦਾ ਗੁਰੂ ਘਰਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਆ ਸਾਰੇ ਸਕੂਲ ਬੰਦ ਕਰ ਦਿੰਦੇ ਆ ਸੜਕਾਂ ਬੰਦ ਕਰ ਦਿੰਦੇ ਆ ਆ ਆਮ ਆਦਮੀ ਦੀ ਸਰਕਾਰ ਹੈ ਕਿਤੇ ਮੁੱਖ ਮੰਤਰੀ ਦੇਖਿਆ ਝੂਠ ਤੇ ਝੂਠ ਝੂਠ ਤੇ ਝੂਠ ਇੱਕ ਵੀ ਕੋਈ ਗੱਲ ਕੀਤੀ ਅੱਜ ਹਾਲਾਤ ਕੀ ਹੈ ਤੁਹਾਡੇ ਤੇ ਕਰਜ਼ਾ ਚੜ ਗਿਆ ਮੈਂ ਮੇਰੇ ਕੋਲ ਅੰਕੜੇ ਆ 1947 ਜਦੋਂ ਦੇਸ਼ ਆਜ਼ਾਦ ਹੋਇਆ 2017 ਜਦੋਂ ਅਖੀਰਲੀ ਆਪਣੀ ਸਰਕਾਰ ਖਤਮ ਹੋਈ ਪੂਰੇ ਪੰਜਾਬ ਤੇ ਕਰਜ਼ਾ 180000 ਕਰੋੜ ਸੀ 70 ਸਾਲਾਂ ਵਿੱਚ 180000 ਕਰੋੜ ਚੜ੍ਹਿਆ ਅਗਲੇ 5 ਸਾਲ ਕਾਂਗਰਸ ਦਾ ਰਾਜ ਆਇਆ ਕੈਪਟਨ ਨੇ 1 ਲੱਖ ਕਰੋੜ ਇੱਕ 5 ਸਾਲਾਂ ਚ ਵਧਾਤਾ ਕਰਜ਼ਾ 1 ਲੱਖ 80 ਹਜ਼ਾਰ ਤੋਂ 2 ਲੱਖ 80 ਹਜ਼ਾਰ ਹੋ ਗਿਆ ਤੇ ਇਹਨਾਂ ਨੇ 3 ਸਾਲਾਂ ਦੇ ਅੰਦਰ 80 ਹਜ਼ਾਰ ਤੋਂ 85 ਹਜ਼ਾਰ ਕਰੋੜ ਚੜਾ ਦਿੱਤਾ ਕਰਜ਼ਾ ਅੱਜ ਕੀ ਹੈ ਰੋਜ਼ ਕਰਜ਼ਾ ਲੈ ਲੈਂਦੇ ਆ ਡਿਵੈਲਪਮੈਂਟ ਕਰਨੀ ਨਹੀਂ ਆਪਣੀ ਮਸ਼ੂਰੀ ਆਪਣੇ ਇਸ਼ਤਿਹਾਰ ਹਜ਼ਾਰ ਕਰੋੜ ਰੁਪਇਆ ਹਰ ਸਾਲ ਖਸ਼ਤਿਹਾਰਾਂ ਦੇ ਲਾਉਂਦੇ ਆ ਆਪਣੇ ਝੂਠੇ ਪ੍ਰੋਪਾਗੰਡਾ ਕਰਦੇ ਲਾਉਂਦੇ ਐ ਕਿਉਂ ਲਾਉਂਦੇ ਐ ਕਿਉਂਕਿ ਜਿਹੜੀ ਏਜੰਸੀ ਦਾ ਹੀ ਆ ਇਸ਼ਤਿਹਾਰ ਦਿੰਦੇ ਐ 20% ਉਹਨਾਂ ਤੋਂ ਕੈਸ਼ ਲੈਂਦੇ ਐ ਆ ਸਾਰਿਆਂ ਦੀ ਇਨਕੁਆਇਰੀਆਂ ਹੋਣਗੀਆਂ ਤੁਸੀਂ ਹੈਰਾਨ ਰਹੇ ਜਾਓਗੇ ਕਿੰਨੇ ਵੱਡੇ ਪੱਧਰ ਤੇ ਇਹ ਲੁੱਟਣਾ ਸ਼ੁਰੂ ਕਰ ਦਿੱਤਾ ਹੈ ਅੱਜ ਤਾਮਿਲਨਾਡੂ ਦੇ ਖਬਰਾਂ ਵਿੱਚ ਭਗਵੰਤ ਮਾਨ ਦੀ ਫੋਟੋ ਆ ਰਹੀ ਹੈ ਨਾਗਾਲੈਂਡ ਵਿੱਚ ਉਹਨਾਂ ਦਾ ਮਕਸਦ ਆਈ ਹੈ ਕਿ ਜਿੰਨਾ ਇਸ਼ਤਿਹਾਰ ਜਾਊਗਾ ਉਹਨੇ ਪੈਸੇ ਦਿੱਤੇ ਜਾਣਗੇ ਤੇ ਉਹਨਾਂ ਵੱਡਾ ਕਮਿਸ਼ਨ ਲਿੱਤਾ ਜਾਊਗਾ ਅੱਜ ਤੁਸੀਂ ਸੁਣਿਆ ਹੋਣਾ ਆ ਜਿਹੜਾ ਆਂਗਨਵਾੜੀ ਜਿਹੜੇ ਲੋਕ ਆ ਬੀਬੀਆਂ ਉਹ ਮੇਰੇ ਕੋਲੇ ਆਈਆਂ ਉਹ ਕਹਿੰਦੇ ਜਿਹੜਾ ਆਪਣਾ ਮਿੱਡੇ ਮੀਲ ਇਹਨਾਂ ਨੇ ਜਾਲੀ ਲੋਕਾਂ ਦੇ ਨਾਂ ਪਾ ਕੇ ਮਿਡਲ ਮੀਲ ਜਿਹੜੀ 150 ਕਰੋੜ ਰੁਪਏ ਦੀ ਹੁੰਦੀ ਸੀ ਉਹਨੂੰ 300 ਕਰੋੜ ਕਰ ਦਿੱਤਾ ਤੇ ਵਰ ਕੀਤਾ ਕੀ ਉਹਦੇ ਬਾਅਦ ਪਹਿਲੇ ਮਾਰਕਫੇਡ ਰਹੀ ਸਰਕਾਰੀ ਏਜੰਸੀ ਰਹੀ ਪੰਜੀਰੀ ਬਣ ਕੇ ਹੁੰਦੀ ਸੀ ਉਹਨਾਂ ਨੇ ਕੀ ਕੀਤਾ ਮਾਰਕਫੇਡ ਨੂੰ ਕਰ ਦਿੱਤਾ ਆਪਣੀ ਪ੍ਰਾਈਵੇਟ ਕੰਪਨੀ ਖੜੀ ਕਰ ਦਿੱਤੀ ਜੀ ਤੋਂ ਕਮਿਸ਼ਨ ਲੈ ਲਿਆ ਤੇ ਦੇਖੋ ਕਿਵੇਂ ਲੋਕੀ ਬੱਚਿਆਂ ਨੂੰ ਕਿੰਨਾ ਵੱਡਾ ਨੁਕਸਾਨ ਕਰਤਾ ਉਰਲੀ ਤੇ ਹੋਰ ਐਜੀ ਚੀਜ਼ਾਂ ਨਿਕਲੀਆਂ ਆਉਂਦੀਆਂ ਜਿਹੜੀ ਥੋੜੀ ਡੀਏਪੀਸੀ ਪਹਿਲੇ ਸਰਕਾਰੀਆਂ ਫੈਕਟਰੀਆਂ ਦੇ ਆਉਂਦੀ ਸੀ ਅੱਜ ਇਹਨਾਂ ਨੇ ਉਹ ਬੰਦ ਕਰਕੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੀ ਤੇ ਅੱਜ 65% ਡੀਏਪੀ ਟੈਸਟ ਫੇਲ ਕਰ ਗਈ ਆ ਦੇਖੋ ਕਿੰਨਾ ਵੱਡਾ ਕਿਸਾਨੀ ਨਾ ਘਟਦੀ ਤਾ ਮੈਂ ਤੁਹਾਨੂੰ ਐਸੀ ਭਰਾਵਾਂ ਨੂੰ ਦੱਸਣਾ ਚਾਹਣਾ ਮੈਂ ਆਪਣੀ ਚੀਮਾ ਸਾਹਿਬ ਨੂੰ ਤੇ ਮੇਸ਼ਿੰਦਰ ਗਰੇਵਾ ਸਾਹਿਬ ਨੂੰ ਦੱਸ ਰਿਹਾ ਸੀ ਕਿ ਕਾਲੀ ਪਾਰਟੀ ਦੀ ਸਭ ਤੋਂ ਵੱਡੀ ਖੋਰ ਵੀ ਦੇਣਾ ਹੈ ਕੱਲਾ ਕਿਊਬਲ ਕਨੈਕਸ਼ਨ ਤੇ ਦੂਜੇ ਕੰਮ ਨਹੀਂ ਆਟਾ ਦਾਲ ਜਿਹੜਾ ਵੱਡਾ ਕੰਮ ਕੀਤਾ ਪੁੰਨ ਦਾ ਕੰਮ ਕੀਤਾ ਵੱਡੇ ਬਾਦਲ ਸਾਹਿਬ ਨੇ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਇਆ ਆ ਮੇਰੇ ਕੋਲੇ ਆਂਕੜੇ 2008 2009 ਨੂੰ ਆਪਣੀ ਸਰਕਾਰ ਆਈ ਉਦੋਂ ਕੋਈ ਐਸੀ ਬੱਚਿਆਂ ਨੂੰ ਕਾਲਜਾਂ 'ਚ ਮੁਫਤ ਪੜਾਇਆ ਨਹੀਂ ਜਾਂਦਾ ਸੀ ਅਸੀਂ ਸਕੀਮ ਚਾਲੂ ਕੀਤੀ ਪਹਿਲੇ ਸਾਲ ਤਕਰੀਬਨ 3000 ਬੱਚਿਆਂ ਨੂੰ ਪੜਾਇਆ ਅਗਲੇ ਸਾਲ ਅਸੀਂ ਇਹਨੂੰ 65000 ਬੱਚਿਆਂ ਤੇ ਲੈ ਗਏ 2010 ਵਿੱਚ ਅਸੀਂ 83000 ਬੱਚਿਆਂ ਨੂੰ ਲੈ ਗਏ ਤੇ ਜਦੋਂ ਆਪਣੀ ਸਰਕਾਰ 2017 'ਚ ਖਤਮ ਹੋਈ ਸਾਢੇ 3 ਲੱਖ ਬੱਚਿਆਂ ਨੂੰ ਆਪਾਂ ਮੁਫਤ ਪੜਾਉਣ ਲੱਗੇ ਹਰ ਸਾਲ ਜਿਸ ਦਿਨ ਆਪਣੀ ਸਰਕਾਰ ਗਈ ਜਿਸ ਦਿਨ ਆਪਣੀ ਸਰਕਾਰ ਗਈ ਇਹਨਾਂ ਨੇ ਉਥੇ ਕਬਲੇ ਕਰਨੇ ਸ਼ੁਰੂ ਕੀਤੇ ਤੇ ਬੱਚਿਆਂ ਨੂੰ ਉਹਨਾਂ ਨੇ ਘਟਾ ਦਿੱਤਾ ਤੇ ਅੱਜ ਲੱਖ ਬੱਚੇ ਵੀ ਨਹੀਂ ਪੜਦੇ ਜਿੱਥੇ ਆਪਾਂ 3.5 ਲੱਖ ਬੱਚੇ ਪੜਾਉਂਦੇ ਹੁੰਦੇ ਸੀ ਜੇ ਇਸ ਗਰੀਬ ਦਾ ਬੱਚਾ ਪੜ ਜਾਂਦਾ ਆਪਣੇ ਪੈਰਾਂ 'ਸਲ ਖੜਾ ਹੋ ਜਾਂਦਾ ਦੇਖੋ ਕਿੰਡੀ ਵੱਡੀ ਤਰੱਕੀ ਹੋ ਜਾਂਦੀ ਹੈ ਪਰ ਇਹਨਾਂ ਪਾਰਟੀਆਂ ਨੂੰ ਕੋਈ ਦਰਦ ਨਹੀਂ ਆ ਜਿਹੜੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਆ ਕੱਲਾ ਰਾਜ ਕਰਨ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਸੇਵਾ ਉਹ ਕਰਦਾ ਜਿਹਨੂੰ ਦਰਦ ਹੋਏ ਜਿਹਨੂੰ ਪੰਜਾਬ ਨਾਲ ਲਗਾ ਹੋਏ ਕੌਮ ਨਾਲ ਲਗਾ ਹੋਏ ਜਿਹੜਾ ਆਪਣੇ ਪੰਜਾਬ ਨੂੰ ਆਪਣਾ ਘਰ ਸਮਝੇ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਇੱਥੇ ਹੈ ਤੁਹਾਡੇ ਵਾਸਤੇ ਹੈ ਆ ਕਾਂਗਰਸੀ ਆ ਝਾੜੂ ਵਾਲੇ ਆ ਬੀਜੇਪੀ ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ ਇਹਨਾਂ ਨੂੰ ਹੁਕਮ ਆਉਂਦੇ ਆ ਦਿੱਲੀ ਦੇ ਇਹਨਾਂ ਦੇ ਹੁਕਮਰਾਨਾਂ ਤੋਂ ਜੋ ਦਿੱਲੀ ਦੀਆਂ ਪਾਰਟੀਆਂ ਕਹਿੰਦੀਆਂ ਉਹ ਹੀ ਕਰਦੀਆਂ ਇਹਨਾਂ ਦੇ ਪ੍ਰਧਾਨ ਕਹਿੰਦੇ ਆ ਦਿੱਲੀ ਬੈਠੇ ਅਸੀਂ ਆ ਇਕੱਲੇ ਜਿਹੜਾ ਆਪਣਾ ਸਿਰ ਵਢਾਲ ਦੇ ਸਕਦੇ ਆ ਆਈ ਮੈਂ ਕਹਿਣਾ ਛੋਣਾ ਆਪਾਂ ਸਮਝਦੇ ਨਹੀਂ ਆਪਾਂ ਲਾਰਿਆਂ ਚ ਆ ਜਾਣੇ ਆ ਗੱਲਾਂ ਚ ਆ ਜਾਣੇ ਆ ਨਾ ਦੀਆਂ ਝੂਠੀਆਂ ਗਰੰਟੀਆਂ ਚ ਆ ਜਾਣੇ ਆ ਆਪਾਂ 10 ਸਾਲ ਆਪਣੇ 8 ਸਾਲ ਬਰਬਾਦ ਕਰਤੇ ਆਪਣੇ ਆਹ ਦੇਖ ਲਓ 8 ਸਾਲ ਆਪਣੇ ਤੋਂ ਅੱਗੇ ਵਧ ਗਿਆ ਹਰਿਆਣਾ ਆਪਣੇ ਤੋਂ ਅੱਗੇ ਵਧ ਗਿਆ ਯੂਪੀ ਜਿਹੜੇ ਲੋਕ ਅੱਜ ਯੂਪੀ ਜਾ ਕੇ ਦੇਖੋ ਕਿੰਨੀ ਤਰੱਕੀ ਹੋ ਗਈ ਬਿਹਾਰ ਛੋਰੀ ਹੈ ਹੌਲੀ ਹੌਲੀ ਜਿਹੜੇ ਲੋਕ ਯੂਪੀ ਬਿਹਾਰ ਤੋਂ ਇੱਥੇ ਆਉਂਦੇ ਸੀ ਉਹ ਹੁਣੇ ਬੰਦ ਹੋ ਜਾਣਗੇ ਅੱਜ ਆਪਣੇ ਲੋਕ ਬਾਹਰ ਭੱਜ ਰਹੇ ਕਿਉਂ ਭੱਜ ਰਹੇ ਐ ਉਥੇ ਦਿਹਾੜੀਆਂ ਕਰਦੇ ਐ ਉਥੇ ਖੇਤਾਂ 'ਚ ਕੰਮ ਕਰਦੇ ਐ ਉਥੇ ਨਾਲੀਆਂ ਸਾਫ਼ ਕਰਦੇ ਐ ਬਾਥਰੂਮ ਸਾਫ਼ ਕਰਦੇ ਐ ਕਿਉਂ ਕਿ ਇੱਥੇ ਉਹਨਾਂ ਵਾਸਤੇ ਤਰੱਕੀ ਨਹੀਂ ਕਰਾਈ ਜਿਹੜੀਆਂ ਗੱਡੀਆਂ ਕੰਮ ਸ਼ੁਰੂ ਕੀਤੇ ਸੀ ਸਾਰੇ ਰੁਕ ਗਏ ਐ ਜਿਹੜੀਆਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਦੇਖੋ ਮੁੱਖ ਦਿੱਲੀੋਂ ਗੜਕਰੀ ਦੀ ਚਿੱਠੀ ਆਈ ਹੈ ਕਿ ਮੈਂ ਜਿਹੜੇ ਸੜਕਾਂ ਦੇ ਪ੍ਰੋਜੈਕਟ ਬਣਾ ਰਿਹਾ ਜਿਹੇ ਕਾਲੀ ਸਰਕਾਰ ਨੇ ਮਨਜ਼ੂਰ ਕੀਤੇ ਸੀ ਅੱਜ ਮੈਂ ਬੰਦ ਕਰ ਰਿਹਾ ਕਿਉਂਕਿ ਝਾੜੂ ਵਾਲੇ ਨੇ ਗੰਦ ਪਾਇਆ ਆਪਣੀ ਫੋਟੋ ਲਾਉਣ ਪਿੱਛੇ ਆ ਜਿਹੜੇ ਇਹਨਾਂ ਨੇ ਮਹੱਲਾ ਕਲੀਨਿਕ ਬਣਾਏ ਐ ਕਿਹੜਾ ਮਹੱਲਾ ਕਲੀਨਿਕ ਹੈ ਆਪਣੇ ਸੇਵਾ ਕੇਂਦਰਾਂ ਦੇ ਉੱਤੇ ਆਪਣੀ ਫੋਟੋ ਲਾਤੀ ਮੋਂ ਨੂੰ ਨਾ ਦੇਤਾ ਮਹੱਲਾ ਕਲੀਨਿਕ ਪਿੰਡਾਂ ਦੇ ਡਾਕਟਰਾਂ ਨੂੰ ਕੱਢ ਕੇ ਪਿੰਡਾਂ ਚੋਸ ਹਸਪਤਲੀਨਿਕ ਪਹੁੰਚਾਤਾ ਜਿਹੜੇ ਪਿੰਡਾਂ ਦੀਆਂ ਡਿਸਪੈਂਸਰੀਆਂ ਦਵਾਈਆਂ ਸੀ ਕੱਢ ਕੇ ਉੱਥੇ ਭੇਜ ਦਿੱਤੀਆਂ ਆਪਣੀ ਫੋਟੋ ਲਾਦੀ ਸੈਂਟਰ ਨੇ ਕਿਹਾ ਕਿ ਅਸੀਂ ਪੈਸਾ ਦੇ ਰਹੇ ਹਾਂ ਆਪਣੀ ਫੋਟੋ ਲਾਉਣੀ ਬੰਦ ਕਰ ਕਹਿੰਦਾ ਮੈਂ ਲਾਉਣੀ ਆ ਆਪਣੀ ਫੋਟੋ ਅੱਜ ਹਜ਼ਾਰ ਕਰੋੜ ਰੁਪਇਆ ਬੰਦ ਪਿਆ ਹੋਣਾ ਹਰ ਸਾਲ ਹਜ਼ਾਰ ਕਰੋੜ ਜਿਹੜੀ ਤੁਹਾਡੇ ਸਿਹਤ ਵਾਸਤੇ ਆਉਣਾ ਸੀ ਇਹ ਜੇ ਨੇਕਾ ਐਗਜ਼ਾਮਪਲ ਹੈ ਕਿ ਇਸ ਝਾੜੂ ਵਾਲੀ ਸਰਕਾਰ ਨੇ ਕਿਵੇਂ ਪੰਜਾਬ ਨੂੰ ਬਰਬਾਦ ਕਰ ਦਿੱਤਾ ਕਿਵੇਂ ਕਾਂਗਰਸ ਨੇ 5 ਸਾਲ ਆਪਣ ਪਿੱਛੇ ਧੱਕ ਦਿੱਤਾ ਤੁਸੀਂ ਜਾਣਦੇ ਹੋ ਯਾਦ ਕਰੋ ਬਾਦਲ ਸਾਹਿਬ ਮੁੱਖ ਮੰਤਰੀ ਸੀ ਮੈਂ ਮੁੱਖ ਮੰਤਰੀ ਸੀ ਹਰ ਦੂਜੇ ਦਿਨ ਕੋਈ ਸੜਕ ਬਣ ਰਹੀ ਹੈ ਕੋਈ ਪੁਲ ਬਣ ਰਿਹਾ ਹੈ ਕੋਈ ਸਕੂਲ ਬਣ ਰਿਹਾ ਹੈ ਕੋਈ ਫੈਕਟਰੀ ਲੱਗ ਰਹੀ ਹੈ ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਤੁਸੀਂ ਦੇਖਦੇ ਹੁੰਦੇ ਸੀ ਅੱਜ ਕੋਈ ਦੇਖਦਾ ਰੇਲਵੇ ਫਾਟਕ ਮੈਨੂੰ ਯਾਦ ਹੈ ਮੈਂ ਇੱਕ ਦਿਨ ਜਦੋਂ ਉਪ ਮੁੱਖ ਮੰਤਰੀ ਬਣਿਆ ਤੇ ਮੈਂ ਮਹਿਕ ਪੈਲਨ ਬੁਲਾਇਆ ਮੈਂ ਕਿਹਾ ਯਾਰ ਬਹੁਤ ਜ਼ਿਆਦਾ ਰੇਲਵੇ ਫਾਟਕ ਹੈ ਲੋਕੀ ਪੜੇ ਦੁੱਖ ਹੈ ਮੈਨੂੰ ਦੱਸੋ ਕਿੰਨੇ ਰੇਲਵੇ ਫਾਟਾਂਗਾ ਤੇ ਆਪਾਂ ਪੁਲ ਬਣਾ ਸਕਦੇ ਆ ਕਹਿੰਦੇ 190 ਪੁਲ ਬਣਾਉਣੇ ਪਣਿਆ ਮੈਂ ਉਸੇ ਦਿਨ ਦਸਖਤ ਕਰਕੇ ਸਾਰੇ ਮਨਜ਼ੂਰ ਬਣਾਤੇ ਹੁਣ ਦੱਸੋ ਕਿਤੇ ਦੇਖਿਆ ਕਿਤੇ ਅੱਜ ਤੁਸੀਂ ਚੰਡੀਗੜ੍ਹ ਜਾਂਦੇ ਹਾਂ ਲੁਧਿਆਣੇ ਜਾਂਦੇ ਹਾਂ ਲੁਧਿਆਣੇ ਤੋਂ ਚੰਡੀਗੜ੍ਹ ਜਾਂਦੇ ਹਾਂ ਲੁਧਿਆਣੇ ਤੋਂ ਮੋਗੇ ਜਾਂਦੇ ਹਾਂ ਚੰਡੀਗੜ੍ਹ ਤੋਂ ਪਠੰਡੇ ਜਾਂਦੇ ਹਾਂ ਪਠਾਨਕੋਟ ਤੋਂ ਅੰਮ੍ਰਿਤਸਰ ਆਉਂਦੇ ਹਾਂ ਅੰਮ੍ਰਿਤਸਰ ਤੋਂ ਸੀਚੇ ਪਠੰਡੇ ਜਾਂਦੇ ਹਾਂ ਸੜਕਾਂ ਦੇਖੀਆਂ ਅੱਜ ਜਿਹੜੀ ਬਿਜਲੀ ਹੈ ਜੇ ਕਾਲੀ ਦਲ ਉਹ ਥਰਮਲ ਪਲਾਂਟ ਨਾ ਬਣਾਉਂਦਾ ਅੱਜ ਗਰਮੀ ਮਰ ਜਾਣਾ ਸੀ ਤੁਸੀਂ ਉਦੋਂ بڑے ਕਹਿੰਦੇ ਸੀ ਕਿ ਅਸੀਂ ਇਹਦਾ ਇਨਕੁਆਰੀ ਕਰਾਵਾਂਗੇ ਮੈਂ ਕਿਆ ਕਰਾ ਲਉ ਕਿਉਂ ਨਹੀਂ ਕਰਾਉਂਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਢੱਕਾ ਤਾਂ ਤੋੜਨਾ ਨਹੀਂ ਸਭ ਤੋਂ ਸਸਤੇ ਅਸੀਂ ਥਰਮਲ ਪਲਾਨ ਬਣਾਏ ਜਿਹਦੇ ਕਰਕੇ ਅੱਜ ਪੰਜਾਬ ਬਚਿਆ ਪਿਆ ਹੈ ਪਿਛਲੇ 7 ਸਾਲਾਂ 'ਚ ਇੱਕ ਨਵਾਂ ਬਿਜਲੀ ਦਾ ਯੂਨਿਟ ਨਵਾਂ ਨਹੀਂ ਬਣਾਇਆ ਇਹਨਾਂ ਨੇ ਜੋ ਕੁਝ ਬਣਿਆ ਸਾਰਾ ਕਾਲੀ ਦਬੀ ਸਰਕਾਰਾਂ ਨੇ ਬਣਾਇਆ ਹੁਣ ਅਗਲੇ ਸਾਲਾਂ ਦੇਖ ਲਓ ਕਿਵੇਂ ਕਟ ਲੱਗਣੇ ਲੱਗਣਾ ਕਿਉਂਕਿ ਇਹਨਾਂ ਨੇ ਤਾਂ ਕੁਝ ਕੀਤਾ ਹੀ ਨਹੀਂ ਮੈਨੂੰ ਦੁੱਖ ਹੁੰਦਾ ਜਦੋਂ ਸੇਵਾ ਕੇਂਦਰ ਮੈਂ ਬਣਾਏ ਤੁਹਾਡੇ ਪਿੰਡਾਂ 'ਚ ਬੰਦ ਕਰ ਦਿੱਤੇ ਇਹਨਾਂ ਨੇ ਜਿਹੜੀ ਮੁਫਤ ਦਵਾਈ ਦੀ ਦੁਕਾਨਾਂ ਸੀ ਬਣਾਈਆਂ ਸਰਕਾਰੀ ਹਸਪਤਾਲਾਂ ਦੇ ਨਾਲ ਬੰਦ ਕਰ ਦਿੱਤੀਆਂ ਇਹਨਾਂ ਨੇ ਅੱਜ ਤਨਖਾਹਾਂ ਆਉਂਦੀਆਂ ਨਹੀਂ ਮਲਾਜ਼ਮਾਂ ਦੀਆਂ ਮੇਰੇ ਕੋਲੇ ਮਲਾਜ਼ਮ ਆਏ 20-20 ਦਿਨ ਹੋ ਜਾਂਦੇ ਐ ਤਨਖਾਹ ਨਹੀਂ ਆਉਂਦੀ ਕੋਈ ਸਰਕਾਰ ਲੱਗਦੀ ਹੈਗੀ ਤੇ ਫਿਰ ਕਿਉਂ ਨਹੀਂ ਚੱਗਦੇ ਆਪਾਂ ਕਿ ਆਪਾਂ 5 ਸਾਲ ਹੋਰ ਖਰਾਬ ਕਰਨੇ ਆ 10 ਸਾਲ ਜ਼ਿੰਦਗੀ ਦੇ ਖਰਾਬ ਹੋ ਗਏ ਜਿਹੜਾ 20 ਸਾਲ ਦਾ ਬੱਚਾ ਅਸੀਂ 30 ਸਾਲ ਦਾ ਹੋ ਜਾਣਾ ਹੈ 30 ਸਾਲ ਆਲਾ 40 ਸਾਲ ਦਾ ਹੋਣਾ ਹੈ ਜੇ 5 ਸਾਲ ਹੋਰ ਖਰਾਬ ਕਰਤੇ ਤੇ ਫਿਰ ਆਪਾਂ ਨੂੰ ਕੋਈ ਨਹੀਂ ਬਚਾ ਸਕਦਾ ਇਸ ਕਰਕੇ ਆਪਣੇ ਆਪਣੇ ਹੁੰਦੇ ਅੱਜ ਸ਼ਹੀਦਾਂ ਦੀ ਯਾਦ ਵਿੱਚ ਇਕੱਠੇ ਹੋਏ ਆ ਇਹਨਾਂ ਸ਼ਹੀਦਾਂ ਨੇ ਸ਼ਹਾਦਤ ਕਿਉਂ ਦਿੱਤੀ ਉਹਨਾਂ ਨੂੰ ਪਤਾ ਸੀ ਉਮੀਦ ਸੀ ਕਿ ਅਸੀਂ ਆਜ਼ਾਦ ਮੁਲਕ ਆਪਣਾ ਬਣੂਗਾ ਆਜ਼ਾਦੀ ਦਾ ਨਿਗ ਮਾਣਾਂਗੇ ਤੇ ਦੇਸ਼ ਤਰੱਕੀ ਕਰੂਗਾ ਉਹਨਾਂ ਨੂੰ ਵੀ ਦੁੱਖ ਲੱਗੂਗਾ ਜੇ ਆਪਣੇ ਪੰਜਾਬ ਦੇ ਲੋਕ ਇਹ ਜੀਆਂ ਸਰਕਾਰਾਂ ਬਣਾਉਣ ਲੱਗੇ ਜਿਹੜੀਆਂ ਅੰਗਰੇਜ਼ਾਂ ਦੀਆਂ ਸਰਕਾਰਾਂ ਤੋਂ ਵੀ ਭੇਡੀਆਂ ਸਰਕਾਰਾਂ ਅੱਜ ਗੁੰਡਾਗਰਦੀ ਦਾ ਇਲਾਜ ਹੈ ਗੈਂਗਸਟਰ ਰਾਜ ਕਰ ਰਹੇ ਐ ਲੁੱਟ ਖੋਹਾਂ ਚੱਲੀ ਜਾਂਦੀਆਂ ਕੋਈ ਪੁੱਛਣ ਵਾਲਾ ਨਹੀਂ ਕੋਈ ਬੁਲਾਉਣ ਵਾਲਾ ਨਹੀਂ ਮੁੱਖ ਮੰਤਰੀ ਦਿਖਾਈ ਨਹੀਂ ਦਿੰਦਾ ਕੋਈ ਮੀਟਿੰਗ ਨਹੀਂ ਕਰਦਾ ਉਹ ਮੁੱਖ ਮੰਤਰੀ ਕੈਪਟ ਆ ਬੜਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਆ ਰਾਤ ਨੂੰ ਰਾਤ ਨੂੰ ਡੱਕ ਲੈਂਦਾ ਤੇ ਫਿਰ ਟੈਲੀਫੋਨ ਚੱਕ ਲੈਂਦਾ ਇਹਨੂੰ ਅੰਦਰ ਕਰਦੇ ਹੋ ਉਹਨੂੰ ਕਰਦੇ ਹੋ ਜਦੋਂ ਸਵੇਰੇ ਪਤਾ ਉੱਠਦਾ ਉਹਨੂੰ ਪਤਾ ਹੀ ਨਹੀਂ ਹੁੰਦਾ ਕਿਨੇ ਆਡਰ ਕੀ ਦਿੱਤਾ ਰਾਤ ਨੂੰ ਐਸ ਕਰਕੇ ਮੈਂ ਕਾਲੀ ਦਲ ਨੂੰ ਕਹਿਣਾ ਵਰਕਰਾਂ ਨੂੰ ਕਹਿਣਾ ਚਾਹਣਾ ਆ ਮਾਂ ਪਾਰਟੀ ਥੋੜੀ ਐ ਬੜੀਆਂ ਤਾਕਤਾਂ ਲੱਗੀਆਂ ਥੋੜੀ ਮਾਂ ਪਾਰਟੀ ਦੇ ਉੱਤੇ ਹਮਲਾ ਕਰਨੀਆਂ ਉਹਨਾਂ ਦੀ ਨਿਸ਼ਾਨਾ ਇੱਕੋ ਇੱਕ ਹੈ ਇਹ ਕਾਲੀ ਦਲ ਕੇਰੂ ਕੇਰੂ ਹੋ ਜਾਂਦਾ ਟੁੱਟ ਜਾਂਦਾ ਫਿਰ ਅਸੀਂ ਖਾਲਸਾ ਪੰਥ ਤੇ ਕੰਟਰੋਲ ਕਰ ਸਕਦੇ ਆ ਆ ਸਾਰੀ ਦਿੱਲੀ ਦੀ ਨਾਗਪੁਰ ਦੀਆਂ ਸਾਰੀਆਂ ਏਜੰਸੀਆਂ ਲੱਗੀਆਂ ਕਿ ਖਾਲਸਾ ਕੌਮ ਦੀ ਜਿਹੜੀ ਤਾਕਤ ਹੈ ਇਹਨਾਂ ਦੀ ਜਥੇਬੰਦੀ ਹੈ ਇਹਨਾਂ ਦੇ ਗੁਰੂ ਘਰਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ ਆ ਸਾਰੀ ਐਗਜ਼ੀਕਿਊਸ਼ਨ ਕੌਮੀਆਂ ਨੂੰ ਆ ਖਤਮ ਕਰਨ ਤੇ ਲੱਗੇ ਐ ਇਸ ਕਰਕੇ ਪਛਾਣੀਏ ਕੌਮ ਦੇ ਗੱਦਾਰ ਕੌਣ ਹੈ ਕੌਮ ਤੁਹਾਡੇ ਨਾਲ ਤੁਹਾਡੇ ਲੀਡਰ ਕੌਣ ਹੈ ਜਿੰਨਾ ਤੱਕ ਅਪਾ ਚੰਗੇ ਤੇ ਮਾੜੇ ਦੀ ਪਛਾਣ ਨਹੀਂ ਕਰਾਂਗੇ ਉਦੋਂ ਤੱਕ ਆਪਣੇ ਤੇ ਹਮਲੇ ਹੁੰਦੇ ਰਹਿਣਗੇ ਤੇ ਅੱਜ ਮੈਂ ਸ਼ਹੀਦਾਂ ਨੂੰ ਸ਼ਾਨ ਦੀ ਆਪਣੇ ਸੰਦਾਂਝਲੀ ਪੇਂਡ ਕਰਦਾ ਹੋਇਆ ਤੁਹਾਨੂੰ ਅਖੀਰ ਚ ਆਈ ਅਪੀਲ ਕਰਦਾ ਹੈ ਕਿ ਆਪਣੀ ਜਥੇਬੰਦੀ ਕੌਮ ਦੀ ਜਥੇਬੰਦੀ ਤੁਹਾਡੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ 103 ਸਾਲ ਪੁਰਾਣੀ ਜਥੇਬੰਦੀ ਨੂੰ ਤਗੜਾ ਕਰ ਦਿਓ ਤੇ ਮੈਂ ਮੈਨੂੰ ਤੁਸੀਂ ਸੇਵਾ ਦਾ ਮੌਕਾ ਦਿੱਤਾ ਹੈ ਮੈਂ ਤੁਹਾਨੂੰ ਪਹਿਲੇ ਵੀ ਵਚਨ ਕੀਤਾ ਤੇ ਹੁਣ ਵੀ ਕਰਦਾ ਹਾਂ ਮੈਂ ਜ਼ਿੰਦਗੀ ਵਿੱਚ ਸਾਡੇ ਵਾਸਤੇ ਕੋਈ ਸਰਕਾਰ ਜ਼ਰੂਰੀ ਨਹੀਂ ਕੌਮ ਦੀ ਚੜ੍ਹਦੀ ਕਲਾ ਜ਼ਰੂਰੀ ਹੈ ਪੰਜਾਬ ਦੀ ਚੜ੍ਹਦੀ ਕਲਾ ਜ਼ਰੂਰੀ ਹੈ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਜ਼ਰੂਰੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ